ਅੱਜ ਵੀ ਪੰਜਾਬ ਦਾ ਮੁੱਖ ਮੰਤਰੀ ਜਾਂ ਵਿਰੋਧੀ ਧਿਰ 'ਚ ਬੈਠਾ ਤਾਂ ਐਂ ਬਿਆਨ ਦੇ ਰਿਹਾ, ਖੁਦ ਮੰਨ ਰਿਹਾ ਕਿ ਫੈਕਟਰੀਆਂ ਥੱਲੇ ਪਾਣੀ ਪਾਈ ਜਾਂਦੀਆਂ ਨੇ। ਕੱਲ੍ਹ ਮੰਨਿਆ ਕਿ ਫੈਕਟਰੀਆਂ ਜ਼ਹਿਰਾਂ ਪਾਈ ਜਾਂਦੀਆਂ ਨੇ ਪਾਣੀ ਦੇ ਵਿੱਚ, ਦਰਿਆਵਾਂ ਦੇ ਵਿੱਚ, ਤੇ ਰੋਕਣਾ ਭਾਈ ਕਿਹਨੇ ਆ? ਪੰਜਾਬ ਦਾ ਮੁੱਖ ਮੰਤਰੀ ਕੱਲ੍ਹ ਵਿਧਾਨ ਸਭਾ ਸੈਸ਼ਨ ਦੇ ਵਿੱਚ ਖੜ੍ਹ ਕੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੀਆਂ ਗੱਲਾਂ ਕਰ ਰਹੇ ਨੇ। ਸੋ ਹੁਣ ਜਿਹੜੀ ਇਹ ਸਾਰੀ ਆ ਭੱਜ ਨੱਠ ਤੇ ਆ ਜਿਹੜੀ ਕਰ ਰਹੇ ਆ, ਇਹ ਖੇਡ ਖੇਡ ਰਹੇ ਆ ਵੀ ਸੀਚੇਵਾਲ ਦੀ ਡਿਊਟੀ ਲਾਤੀ। ਅੱਜ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਅਸੀਂ ਪੈਸੇ ਦੀ ਕਮੀ ਨਹੀਂ ਰਹਿਣ ਦੇਵਾਂਗੇ, ਅਸੀਂ ਬਾਬਾ ਜੀ ਨੂੰ ਲਾ ਰੱਖਿਆ, ਹੁਣ ਬੁੱਢੇ ਦਰਿਆ ਵੱਲ ਸਾਡਾ ਧਿਆਨ ਹੈ। ਕਾਰਨ ਕੀ? ਵੀ ਇਹਨਾਂ ਨੂੰ ਕੁਛ ਨਾ ਕੁਛ ਬਾਈ ਤਰੀਕ ਤੋਂ ਪਹਿਲਾਂ ਕਰਨਾ ਪੈਂਦਾ। ਐਨਜੀਟੀ ਦੇ ਵਿੱਚ ਕੰਟੈਂਪਟ ਪਾਇਆ ਹੋਇਆ, ਕਿਉਂ ਪਾਉਣਾ ਪਿਆ? ਕਿਉਂਕਿ ਇਸ ਤੋਂ ਪਹਿਲਾਂ ਵੀ ਐਨਜੀਟੀ ਨੇ ਆਰਡਰ ਕੱਢੇ ਹੋਏ ਆ ਕਿ ਇਹਨੂੰ ਫੌਰੀ ਤੌਰ ਦੇ ਉੱਤੇ ਜਿਹੜਾ ਜ਼ਹਿਰ ਪਾ ਰਹੀਆਂ ਫੈਕਟਰੀਆਂ ਇਹਨਾਂ ਨੂੰ ਬੰਦ ਕੀਤਾ ਜਾਵੇ। ਉਹਦੇ ਖਿਲਾਫ ਅੱਜ ਤੱਕ ਕੋਈ ਸਰਕਾਰ ਨਹੀਂ ਬੋਲੀ। ਵੀ ਜਿਹੜਾ ਇਹ ਡਰਾਮਾ, ਜਿਹੜੀ ਇਹ ਖੇਡ ਖੇਡ ਰਹੇ ਆ ਨਾ, ਇਹ ਸਿਰਫ ਡਰਾਮਾ ਹੈ, ਗੋਂਗਲੂਆਂ ਦਾ ਮਿੱਟੀ ਝਾੜ ਰਹੇ ਨੇ। ਹੋ ਸਕਦਾ ਬਾਈ ਤਰੀਕ ਨੂੰ ਕੋਈ ਨਾ ਕੋਈ ਡਰਾਮਾ ਕਰਕੇ ਦਿਖਾ ਦੇਣ, ਦੇਖੋ ਜੀ ਅਸੀਂ ਆਹ ਬੰਦ ਕਰਤਾ। ਕਾਰਨ ਬੜਾ ਸਾਫ਼ ਹੈ, ਅਰਬਾਂ ਰੁਪਈਆ ਮੋਟਾ ਚੜਾਵਾ ਇਹਨਾਂ ਫੈਕਟਰੀਆਂ ਕਾਰਖਾਨਿਆਂ ਕੋਲੋਂ ਦਿੱਲੀ ਵਾਲੇ ਵੀ ਇਹ ਲੈਂਦੇ ਆ।
ਤੇ ਐਨਜੀਟੀ ਹੁਣ ਤੇਈ ਤਰੀਕ ਨੂੰ ਜਿਹੜਾ ਨਹੀਂ ਫੈਸਲਾ ਦੇ ਸਕੀ, ਉਹਦੀ ਉਮੀਦ ਕੀਤੀ ਜਾ ਰਹੀ ਹੈ ਕਿ ਬਾਈ ਜੁਲਾਈ ਨੂੰ ਉਹ ਵੱਡਾ ਫੈਸਲਾ ਜਿਹੜਾ ਦੇਵੇਗੀ ਕਿ ਜਿਹੜੀ ਚੀਜ਼ ਨੂੰ ਆਰਡਰ ਹੋ ਗਏ ਕੋਰਟ ਦੇ ਬੰਦ ਕਰਨ ਦੇ, ਉਹ ਇਹਨਾਂ ਤੋਂ ਬੰਦ ਜਿਹੜੀ ਹੈ ਨਹੀਂ ਕਰਵਾਈ ਜਾ ਰਹੀ। ਉਹਦੇ ਕਾਰਨ ਜਿਹੜੇ ਆਪਾਂ ਸਾਰੇ ਸਮਝਦੇ ਹਾਂ ਕਿ ਕਿਉਂ ਨਹੀਂ ਬੰਦ ਕਰਵਾਈ ਜਾ ਰਹੀ। ਅੱਜ ਦੀ ਜਿਹੜੀ ਆ ਸਟੇਟਮੈਂਟ ਹੈਗੀ ਹੈ, ਉਹ ਕਾਲੇ ਪਾਣੀ ਦਾ ਮੋਰਚਾ ਵੱਲੋਂ ਹੈ। ਅਸੀਂ ਬੜੇ ਲੰਮੇ ਸਮੇਂ ਤੋਂ ਬੁੱਢੇ ਦਰਿਆ ਦੇ ਮਸਲੇ ਉੱਤੇ ਕੰਮ ਕਰ ਰਹੇ ਹਾਂ ਤੇ ਅੱਜ ਮੁੱਖ ਮੰਤਰੀ ਸਾਹਿਬ ਨੇ ਇਹਦੇ ਬਾਰੇ ਕੁਝ ਗੱਲਾਂ ਕੀਤੀਆਂ ਸੁਲਤਾਨਪੁਰ ਲੋਧੀ ਵਿੱਚ, ਤੇ ਅਖਬਾਰਾਂ ਵਿੱਚ ਵੀ ਕਾਫੀ ਆਇਆ ਹੋਇਆ ਹੈ ਕਿ ਕੋਈ ਕਮੇਟੀ ਸਰਕਾਰ ਨੇ ਬਣਾਈ ਹੈ ਤੇ ਇੱਕ ਕੋਈ ਵੱਡਾ ਫੈਸਲਾ ਆਉਣ ਦੀ ਉਮੀਦ ਹੈ ਬਾਈ ਤਰੀਕ ਨੂੰ। ਤੇ ਉਹਦੇ ਕਰਕੇ ਸਰਕਾਰ ਵਿੱਚ ਵੀ ਤੇ ਇੰਡਸਟਰੀ ਦੇ ਵਿੱਚ ਵੀ ਕਾਫੀ ਜਿਹੜੀ ਹੈ ਨੱਠ ਭੱਜ ਜਿਹੜੀ ਨਜ਼ਰ ਆ ਰਹੀ ਹੈ ਇਹਨੂੰ ਇਹਨੂੰ ਲੈ ਕੇ। ਇੱਦਾਂ ਦੀ ਨੱਠ ਭੱਜ ਜਿਹੜੀ ਪਹਿਲਾਂ ਤੇਈ ਦਸੰਬਰ ਨੂੰ ਨਜ਼ਰ ਆਈ ਸੀ, ਤਕਰੀਬਨ ਸੱਤ ਮਹੀਨੇ ਪਹਿਲਾਂ, ਤੇ ਉਦੋਂ ਵੀ ਇੱਕ ਵੱਡਾ ਫੈਸਲਾ ਆਉਣ ਜਾ ਰਿਹਾ ਸੀ ਤੇਈ ਦਸੰਬਰ ਨੂੰ, ਪਰ ਉਦੋਂ ਉਹ ਟਲ ਗਿਆ ਸੀ। ਤੇ ਉਦੋਂ ਤੇਈ ਦਸੰਬਰ ਨੂੰ ਹੀ ਬਾਬਾ ਸੀਚੇਵਾਲ ਜੀ ਫਿਰ ਇੱਥੇ ਆ ਗਏ ਸੀ ਆਪਣੇ ਉਸੇ ਦਿਨ, ਤੇ ਉਸ ਦਿਨ ਉਹਨਾਂ ਨੇ ਫਿਰ ਕਾਰਵਾਈ ਜਿਹੜੀ ਹੈ ਸਵੇਰੇ ਸ਼ੁਰੂ ਕਰ ਦਿੱਤੀ ਸੀ। ਤੇ ਉਹ ਕਾਰਵਾਈਆਂ ਆਪਾਂ ਦੇਖਦੇ ਹਾਂ ਹਾਲੇ ਤੱਕ ਚੱਲ ਰਹੀਆਂ, ਕਿਉਂਕਿ ਫੈਸਲਾ ਹਾਲੇ ਕੋਈ ਆਇਆ ਨਹੀਂ ਐਨਜੀਟੀ ਦਾ। ਤੇ ਐਨਜੀਟੀ ਹੁਣ ਤੇਈ ਤਰੀਕ ਨੂੰ ਜਿਹੜਾ ਨਹੀਂ ਫੈਸਲਾ ਦੇ ਸਕੀ, ਉਹਦੀ ਉਮੀਦ ਕੀਤੀ ਜਾ ਰਹੀ ਹੈ ਕਿ ਬਾਈ ਜੁਲਾਈ ਨੂੰ ਉਹ ਵੱਡਾ ਫੈਸਲਾ ਜਿਹੜਾ ਦੇਵੇਗੀ। ਸਾਨੂੰ ਉਮੀਦ ਹੈ ਕਿ ਉਹਦੇ ਪਹਿਲੇ ਹੀ ਜਿਹੜੇ ਆਰਡਰ ਆ ਚੁੱਕੇ ਹੋਏ ਹੈ ਕਿ ਇਹਨੂੰ ਬੰਦ ਕੀਤਾ ਜਾਵੇ। ਤੇ ਕਪਿਲ ਜੀ ਨੇ ਸਾਡੇ ਨਾਲ ਹੈਗੇ ਨੇ, ਐਨਜੀਟੀ ਦੇ ਵਿੱਚ ਤਿੰਨ ਪਟੀਸ਼ਨਾਂ ਜਿਹੜੀਆਂ ਸਾਡੇ ਵੱਲੋਂ ਲਗਾਈਆਂ ਕਿ ਕੰਟੈਂਪਟ ਪਟੀਸ਼ਨਸ, ਕਿ ਆਰਡਰ ਆਲਰੇਡੀ ਹੋਏ ਹੋਏ ਆ ਬੰਦ ਕਰਨ ਦੇ, ਤੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਜਿਹੜਾ ਹੈ ਉਹਦੇ ਅਫਸਰ ਇੰਡਸਟਰੀ ਦੇ ਨਾਲ ਮਿਲੀ ਭੁਗਤ ਕਰਕੇ ਕਿ ਜਿਹੜੀ ਚੀਜ਼ ਨੂੰ ਆਰਡਰ ਹੋ ਗਏ ਕੋਰਟ ਦੇ ਬੰਦ ਕਰਨ ਦੇ, ਉਹ ਇਹਨਾਂ ਤੋਂ ਬੰਦ ਜਿਹੜੀ ਹੈ ਨਹੀਂ ਕਰਵਾਈ ਜਾ ਰਹੀ। ਉਹਦੇ ਕਾਰਨ ਜਿਹੜੇ ਆਪਾਂ ਸਾਰੇ ਸਮਝਦੇ ਹਾਂ ਕਿ ਕਿਉਂ ਨਹੀਂ ਬੰਦ ਕਰਵਾਈ ਜਾ ਰਹੀ, ਪਰ ਉਹਦਾ ਹੁਣ ਇੰਨਾ ਕੁ ਪ੍ਰੈਸ਼ਰ ਬਣ ਗਿਆ ਕਿ ਕੰਟੈਂਪਟ ਪਟੀਸ਼ਨ ਲੱਗ ਗਈ ਹੈ। ਤੇ ਸੁਣਨ 'ਚ ਇਹ ਵੀ ਆਇਆ ਕਿ member secretary Punjab pollution control board ਜਿਹੜੇ ਆ ਉਹਨਾਂ ਨੇ ਰਿਜ਼ਾਈਨ ਕਰ ਦਿੱਤਾ।
ਤੀਹ ਜੂਨ ਨੂੰ। ਨਵੇਂ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਮੈਂਬਰ ਸੈਕਟਰੀ ਜਿਹੜੇ ਆ ਲਾਤੇ ਗਏ ਆ, ਤੇ ਇਹ ਮਾਹੌਲ ਹੈ ਜਿਹਦੇ ਵਿੱਚ ਅਸੀਂ ਅੱਜ ਇਹ ਗੱਲਬਾਤ ਕਰ ਰਹੇ ਹਾਂ। ਅੱਜ ਮੁੱਖ ਮੰਤਰੀ ਸਾਹਿਬ ਨੇ ਕੀ ਕਿਹਾ, ਉਹਦੇ ਬਾਰੇ ਕੀ ਗੱਲਬਾਤ ਹੈ, ਉਹ ਅਗਲੀਆਂ ਗੱਲਾਂ ਜਿਹੜੀਆਂ ਤੁਹਾਨੂੰ ਮੇਰੇ ਸਾਥੀ ਲੱਖਾ ਸਿਧਾਣਾ ਜੀ ਜਿਹੜੀਆਂ ਅਗਲੀ ਗੱਲ ਕਰਨਗੇ।
ਸਾਡੇ ਸਾਥੀ ਖਹਿਰਾ ਜੀ, ਜਸਕੀਰਤ ਜੀ, ਡਾਕਟਰ ਬੈਂਸ, ਕਪਲ ਜੀ, ਸਾਡੇ ਕੋਲ ਸਾਥੀ ਆਏ ਨਹੀਂ। ਅੱਜ ਅਸੀਂ ਸਾਡਾ ਇਹ ਪ੍ਰੈਸ ਨੂੰ ਕਿਉਂ ਅਸੀਂ ਸੰਬੋਧਿਤ ਹੋ ਰਹੇ ਹਾਂ? ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਕੱਲ ਵਿਧਾਨ ਸਭਾ ਸੈਸ਼ਨ ਦੇ ਵਿੱਚ ਖੜ ਕੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੀਆਂ ਗੱਲਾਂ ਕਰ ਰਹੇ ਨੇ। ਉਹ ਇੱਕ ਉਦਾਹਰਨ ਦੇ ਰਹੇ ਆ ਕਿ ਕਿਸੇ ਬੋਇੰਗ ਕੰਪਨੀ ਨੇ ਜਹਾਜ਼ ਜਿਹੜੀ ਬਣਾਉਂਦੀ ਹੈ, ਉਹਨੇ ਕਿਤੇ ਪਾਣੀ ਥੱਲੇ ਪਾਤਾ ਜ਼ਹਿਰੀਲਾ ਤੇ ਉਹਨੂੰ ਕਈ ਮਿਲੀਅਨ ਜਿਹੜਾ ਡਾਲਰ ਉਹਨੂੰ ਜੁਰਮਾਨਾ ਹੋਇਆ। ਤਾਂ ਗੱਲਾਂ ਕਰਨੀਆਂ ਗੁਰਬਾਣੀ ਦੇ ਵਿੱਚੋਂ ਤੁਕਾਂ ਗੁਰਬਾ, ਮੈਂ ਕਹਿੰਦਾ ਇਹ ਜਿਹੜੀ ਅਸਲ ਦੇ ਵਿੱਚ ਨਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉੱਤੇ ਬਹਿਸ ਲਈ ਇਹ ਸੈਸ਼ਨ ਜਿਹੜਾ ਬਿੱਲ ਲਿਆਂਦਾ ਗਿਆ, ਮਤਾ ਲਿਆਂਦਾ ਗਿਆ ਕਾਨੂੰਨ ਬਣਾਉਣ ਦੀ ਖਾਤਰ, ਬੇਅਦਬੀਆਂ ਨੂੰ ਜਿਹੜੀਆਂ ਹੁੰਦੀਆਂ ਸਜ਼ਾਵਾਂ ਉਹਨੂੰ ਕਿਵੇਂ ਦੇਣੀਆਂ ਉਹਦੇ ਦੋਸ਼ੀਆਂ ਨੂੰ, ਉਹਦੇ ਉੱਤੇ ਬਹਿਸ ਲਈ ਇਹ ਸੈਸ਼ਨ ਬੁਲਾਇਆ ਸੀਗਾ। ਪਰ ਮੈਨੂੰ ਲੱਗਦਾ ਕਿ ਪੰਜਾਬ ਦਾ ਮੁੱਖ ਮੰਤਰੀ ਆਪ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਰਿਹਾ। ਕਿਵੇਂ ਕਰ ਰਿਹਾ? ਇੱਕ ਪਾਸੇ ਕਹਿ ਰਹੇ ਨੇ ਕਿ ਪਵਨ ਗੁਰੂ ਆ ਭਾਈ ਸਾਂਭੋ, ਪਾਣੀ ਪਿਓ ਆ ਭਾਈ, ਧਰਤੀ ਮਾਂ ਗੁਰਬਾਣੀ ਕਹਿੰਦੀ ਹੈ, ਤੇ ਦੂਜੇ ਪਾਸੇ ਜਿਹੜਾ ਨਵਾਂ ਨਵਾਂ ਇੱਥੋਂ ਦਾ ਐਮ ਐਲ ਏ ਬਣਿਆ ਰਾਜੀਵ ਅਰੋੜਾ, ਉਹਨੂੰ ਮੰਤਰੀ ਬਣਾਇਆ, ਉਹਦੇ ਕੋਲ ਮਹਿਕਮਾ ਕਿਹੜਾ ਦਿੱਤਾ? ਕਾਰਖਾਨੇ ਵਾਲਾ, ਕਿਉਂਕਿ ਖੁਦ ਕਾਰਖਾਨੇਦਾਰ ਆ ਆਪ ਬੰਦਾ ਉਹ, ਇੱਥੇ ਉਹਦੀਆਂ ਆਪ ਵੀ ਪਤਾ ਨਹੀਂ ਕਿੰਨੀਆਂ ਕੁ ਫੈਕਟਰੀਆਂ ਲੁਧਿਆਣੇ 'ਚ ਹੈ, ਤੇ ਉਸੇ ਬੰਦੇ ਨੂੰ, ਜਿਹੜੇ ਬੰਦੇ ਦੀਆਂ ਸੈਂਕੜੇ ਫੈਕਟਰੀਆਂ ਹੋਣ, ਉਸੇ ਬੰਦੇ ਨੂੰ ਚੱਕ ਕੇ ਤੁਸੀਂ ਉਹ ਮਹਿਕਮਾ ਦੇ ਦਿੰਦੇ ਆ, ਤੇ ਉਹ ਕਦੋਂ ਫਿਰ ਇੱਥੇ ਜਿਹੜਾ ਜ਼ਹਿਰਾਂ ਪੈ ਰਹੀਆਂ ਪਾਣੀ 'ਚ ਬੰਦ ਕਰੂਗਾ? ਤੇ ਇਹ ਜਿਹੜੀ ਜਿਵੇਂ ਆਪਣੀ ਸਾਡੇ ਸਾਥੀ ਜਸਕੀਰਤ ਨੇ ਦੱਸੀ ਕਿ ਬਾਈ ਤਰੀਕ ਦੀ ਐਨਜੀਟੀ ਦੇ ਵਿੱਚ ਕੰਟੈਂਪਟ ਪਾਇਆ ਹੋਇਆ। ਕਿਉਂ ਪਾਉਣਾ ਪਿਆ? ਕਿਉਂਕਿ ਇਸ ਤੋਂ ਪਹਿਲਾਂ ਵੀ ਐਨਜੀਟੀ ਨੇ ਆਰਡਰ ਕੱਢੇ ਹੋਏ ਆ ਕਿ ਇਹਨੂੰ ਫੌਰੀ ਤੌਰ ਦੇ ਉੱਤੇ ਜਿਹੜਾ ਜ਼ਹਿਰ ਪਾ ਰਹੀਆਂ ਫੈਕਟਰੀਆਂ ਇਹਨਾਂ ਨੂੰ ਬੰਦ ਕੀਤਾ ਜਾਵੇ। ਉਹਦੇ ਖਿਲਾਫ ਅੱਜ ਤੱਕ ਕੋਈ ਸਰਕਾਰ ਨਹੀਂ ਬੋਲੀ। ਅੱਜ ਵੀ ਪੰਜਾਬ ਦਾ ਮੁੱਖ ਮੰਤਰੀ ਜਾਂ ਵਿਰੋਧੀ ਧਿਰ 'ਚ ਬੈਠਾ ਹੁੰਦਾ ਐਂ ਬਿਆਨ ਦੇ ਰਿਹਾ, ਖੁਦ ਮੰਨ ਰਿਹਾ ਕਿ ਫੈਕਟਰੀਆਂ ਥੱਲੇ ਪਾਣੀ ਪਾਈ ਜਾਂਦੀਆਂ ਨੇ। ਕੱਲ ਮੰਨਿਆ ਕਿ ਫੈਕਟਰੀਆਂ ਜ਼ਹਿਰਾਂ ਪਾਈ ਜਾਂਦੀਆਂ ਨੇ ਪਾਣੀ ਦੇ ਵਿੱਚ, ਦਰਿਆਵਾਂ ਦੇ ਵਿੱਚ, ਤੇ ਰੋਕਣਾ ਭਾਈ ਕਿਹਨੇ ਆ? ਤੂੰ ਪੰਜਾਬ ਦਾ ਮੁੱਖ ਮੰਤਰੀ ਆ, ਤੂੰ ਮਾਲਕ ਆ ਪੰਜਾਬ ਦਾ, ਤੂੰ ਹੀ ਰੋਕਣਾ। ਉਧਰੋਂ ਆਪਣੇ ਸੀਚੇਵਾਲ ਸਾਹਿਬ ਆ, ਉਹ ਜਿਵੇਂ ਬੇਈ ਨਦੀ ਦੇ ਫਿਰਦੇ ਅੱਜ ਡਰਾਮਾ ਜਿਹਾ ਕਰਦੇ, ਕੁਝ ਹੋਰ ਨਾਲ ਉਹਨਾਂ ਦੀ ਆਓ ਭਗਤ ਕਰਦੇ ਫਿਰਦੇ ਕਿ ਹਾਂ ਜੀ ਬਾਬਾ ਜੀ ਬੜੇ ਚੰਗੇ ਕੰਮ ਕਰ ਰਹੇ ਆ। ਤੇ ਇੱਥੇ ਲੁਧਿਆਣੇ ਤੋਂ ਪਿੱਛੇ ਕੁਰਸੀ ਡਾਹ ਕੇ ਬਹਿ ਗਏ ਸੀਗੇ ਕੁਝ ਮਹੀਨੇ ਪਹਿਲਾਂ ਕਿ ਦੇਖੋ ਜੀ ਮੈਂ ਤਾਂ ਜੇਸੀਬੀਆਂ ਲਾ ਰੱਖੀਆਂ, ਮੈਂ ਖੂਹ ਪਟਾ ਤੇ। ਉਹ ਖੂਹ ਪੱਟਣ ਨਾਲ ਕਿਹੜਾ ਹੱਲ ਹੋ ਗਿਆ? ਜਿਹੜਾ ਖੂਹ ਪੱਟ ਕੇ ਗਾਰ ਕੱਢਤੀ ਨਾ, ਉਹ ਹੁਣੀ ਮੈਂ ਜਸਕੀਰਤੀ ਨਾਲ ਗੱਲ ਕਰਦਾ ਸੀਗਾ, ਇਹ ਕਹਿੰਦੇ ਵੀ ਇਹ ਤਾਂ ਨੁਕਸਾਨ ਹੋ ਗਿਆ, ਥੱਲਿਓਂ ਜਿਹੜਾ ਖੂਹ ਪੱਟੇ ਗਏ, ਆਪਣਾ ਗਾਰ ਕੱਢੀ ਗਈ, ਉਹ ਜਿਹੜਾ ਜ਼ਹਿਰੀਲਾ ਪਾਣੀ ਉਹ ਥੱਲੇ ਜਾਣ ਲੱਗ ਗਿਆ।
ਕਿਉਂਕਿ ਇਹਦੀ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ। ਅਸੀਂ ਜਰਗ ਪਿੰਡ ਗਏ, ਸੱਤਰ ਫੁੱਟ ਡੂੰਘਾ ਛੱਪੜ ਪੱਟਤਾ ਸਰਪੰਚ ਨੇ ਉੱਥੇ। ਉਹ ਸਾਰਾ ਜ਼ਹਿਰੀਲਾ ਗੰਦਾ ਪਾਣੀ ਸੀ ਜਿਹੜਾ ਉਹ ਥੱਲੇ ਜੀਰ ਕੇ ਜਾਣ ਲੱਗ ਗਿਆ ਬਰੇਤੀ ਰਾਹੀਂ, ਤੇ ਸਾਰੇ ਪਿੰਡ ਨੂੰ ਕਾਲਾ ਪੀਲੀਆ ਹੋਇਆ। ਕੱਲੇ ਕੱਲੇ ਘਰ ਦੇ ਮੂਹਰੇ ਡਾਕਟਰ ਲਿਖ ਕੇ ਲਾ ਕੇ ਵੀ ਤੁਹਾਡੇ ਪਿੰਡ ਦਾ ਪਾਣੀ ਪੀਣ ਯੋਗ ਨਹੀਂ। ਉਹੀ ਹਾਲਾਤ ਲੁਧਿਆਣੇ 'ਚ ਕਰਤਾ ਇਹਨਾਂ ਨੇ, ਥੱਲੋਂ ਗਾਰ ਕੱਢਤੀ, ਇੱਥੋਂ ਦੇ ਲੋਕਾਂ ਨੂੰ ਵੀ ਮਾਰ ਦੇਣਗੇ ਉਹ। ਬਾਕੀ ਤਾਂ ਜਿਹੜੇ ਤਿੰਨ ਕਰੋੜ ਲੋਕ ਛੇ ਜ਼ਿਲ੍ਹੇ ਦੱਖਣੀ ਮਾਲਵੇ ਦੇ ਪੰਜਾਬ ਦੇ ਆ, ਲੁਧਿਆਣੇ ਤੋਂ ਲੈ ਕੇ ਤੇ ਅੱਗੇ ਰਾਜਸਥਾਨ ਦੇ ਛੇ ਜ਼ਿਲ੍ਹੇ ਆ, ਤਿੰਨ ਕਰੋੜ ਬੰਦਾ ਤਾਂ ਪਹਿਲੇ ਉਸ ਪਾਣੀ ਤੋਂ ਪੀੜਤ ਆ। ਸੋ ਹੁਣ ਜਿਹੜੀ ਇਹ ਸਾਰੀ ਆ ਭੱਜ ਨੱਠ ਤੇ ਆ ਜਿਹੜੀ ਕਰ ਰਹੇ ਆ, ਇਹ ਖੇਡ ਖੇਡ ਰਹੇ ਆ ਵੀ ਸੀਚੇਵਾਲ ਦੀ ਡਿਊਟੀ ਲਾਤੀ। ਅੱਜ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਅਸੀਂ ਪੈਸੇ ਦੀ ਕਮੀ ਨਹੀਂ ਰਹਿਣ ਦੇਵਾਂਗੇ, ਅਸੀਂ ਬਾਬਾ ਜੀ ਨੂੰ ਲਾ ਰੱਖਿਆ, ਹੁਣ ਬੁੱਢੇ ਦਰਿਆ ਵੱਲ ਸਾਡਾ ਧਿਆਨ ਹੈ। ਕਾਰਨ ਕੀ ਵੀ ਇਹਨਾਂ ਨੂੰ ਕੁਛ ਨਾ ਕੁਛ ਬਾਈ ਤਰੀਕ ਤੋਂ ਪਹਿਲਾਂ ਕਰਨਾ ਪੈਂਦਾ। ਜਿਵੇਂ ਕਿ ਪਹਿਲਾਂ ਵੀ ਇਹਨਾਂ ਨੇ ਜਦੋਂ ਸੁਣਵਾਈ ਹੋਈ ਐਨਜੀਟੀ ਦੇ ਵਿੱਚ, ਉਦੋਂ ਵੀ ਕੋਈ ਨਾ ਕੋਈ ਡਰਾਮਾ ਰਚਿਆ ਸੀ। ਪਰ ਮੈਂ ਫੇਰ ਕਹਿਣਾ ਕਿ ਕਸੂਰ ਸਾਡੇ ਲੋਕਾਂ ਦਾ। ਕਿਉਂ ਲੋਕਾਂ ਦਾ? ਜ਼ਹਿਰ ਖਾ ਕੇ, ਜ਼ਹਿਰਾਂ ਪੀ ਕੇ ਮਰਨ ਨੂੰ ਤਿਆਰ ਨੇ, ਪਰ ਲੋਕ ਉੱਠ ਕੇ ਖੜਨ ਨੂੰ, ਲੜਨ ਨੂੰ ਤਿਆਰ ਨਹੀਂ ਹੈਗੇ ਓਡੇ ਪੱਧਰ ਦੇ ਉੱਤੇ। ਸੋ ਲੋਕੋ, ਅਸੀਂ ਤਾਂ ਲਗਾਤਾਰ, ਮੈਂ ਧੰਨਵਾਦ ਕਰਦਾ ਸਾਡੀ ਸਮੁੱਚੀ ਟੀਮ ਦਾ, ਜਿਹੜੇ ਅੱਜ ਦੇ ਨਹੀਂ, ਲਗਾਤਾਰ ਪਿਛਲੇ ਸੱਤ ਅੱਠ ਸਾਲ ਤੋਂ ਲਗਾਤਾਰ ਬੁੱਢੇ ਦਰਿਆ ਨੂੰ ਲੈ ਕੇ, ਵਾਤਾਵਰਨ ਨੂੰ ਲੈ ਕੇ, ਪਾਣੀਆਂ ਨੂੰ ਲੈ ਕੇ ਲਗਾਤਾਰ ਇਹ ਟੀਮ ਕੰਮ ਕਰ ਰਹੀ ਆ ਔਰ ਇਹ ਲੀਗਲੀ ਕੰਮ ਕਰ ਰਹੇ ਨੇ। ਕਪਲ ਜੀ ਨੇ, ਜਸਕੀਰਤ ਜੀ ਨੇ, ਬੈਂਸ ਜੀ ਨੇ ਲੀਗਲੀ ਕੰਮ ਕਰ ਰਹੇ ਨੇ। ਨਾਲ ਜਿਵੇਂ ਸੰਘਰਸ਼ ਵਾਲਾ ਕੰਮ ਹੈ, ਤਿੰਨ ਦਸੰਬਰ ਦਾ ਅਸੀਂ ਇਕੱਠ ਵੀ ਰੱਖਿਆ, ਉਹਦੇ ਵਿੱਚ ਵੀ ਉਵੇਂ ਯੋਗਦਾਨ ਸਾਡੇ ਹੋਰ ਦੂਜੀ ਟੀਮ ਪਾ ਰਹੀ ਆ। ਸੋ ਅਸੀਂ ਅੱਜ ਇਸ ਕਰਕੇ ਇਕੱਠੇ ਹੋਏ ਆ ਵੀ ਲੋਕਾਂ ਨੂੰ ਘੱਟੋ ਘੱਟ ਪਤਾ ਲੱਗੇ ਵੀ ਜਿਹੜਾ ਇਹ ਡਰਾਮਾ, ਜਿਹੜੀ ਇਹ ਖੇਡ ਖੇਡ ਰਹੇ ਆ ਨਾ, ਇਹ ਸਿਰਫ ਡਰਾਮਾ ਹੈ, ਗੋਂਗਲੂਆਂ ਦਾ ਮਿੱਟੀ ਝਾੜ ਰਹੇ ਨੇ। ਹੋ ਸਕਦਾ ਬਾਈ ਤਰੀਕ ਨੂੰ ਕੋਈ ਨਾ ਕੋਈ ਡਰਾਮਾ ਕਰਕੇ ਦਿਖਾ ਦੇਣ, ਦੇਖੋ ਜੀ ਅਸੀਂ ਆਹ ਬੰਦ ਕਰਤਾ। ਅਸੀਂ ਕਮਿਸ਼ਨਰ ਕੋਲੇ ਗਏ ਆ, ਅਸੀਂ ਥਾਣੇ ਦੇ ਵਿੱਚ ਦਰਖਾਸਤ ਦਿੱਤੀ ਹੈ ਜਾ ਕੇ ਵੀ ਆਹ ਜੀ ਐਨਜੀਟੀ ਦੇ ਆਰਡਰ ਨੇ, ਇਹਨਾਂ ਆਰਡਰਾਂ ਤੇ ਕਾਰਵਾਈ ਕਰ ਦਿਓ। ਉਹਨਾਂ ਨੇ ਕਿਹਾ ਵੀ ਇਹ ਗੈਰ ਕਾਨੂੰਨੀ ਹੈ, ਬੰਦ ਹੋਣਾ ਚਾਹੀਦਾ। ਤੇ ਜਿਹੜਾ ਬੰਦਾ ਖੁਦ ਜ਼ਹਿਰ ਪਾ ਰਿਹਾ ਪਤਾ ਨਹੀਂ ਪਿਛਲੇ ਵੀਹ ਜਾਂ ਪੱਚੀ ਸਾਲ ਤੋਂ, ਉਹਨੂੰ ਤੁਸੀਂ ਉਸੇ ਮਹਿਕਮੇ ਦਾ ਮੰਤਰੀ ਬਣਾਤਾ ਤੇ ਉਹ ਰੋਕ ਦੂਗਾ ਜ਼ਹਿਰਾਂ? ਸੋ ਇਸ ਕਰਕੇ ਇਹ ਬੜੀ ਬੇਈਮਾਨੀ ਹੈ। ਕਾਰਨ ਬੜਾ ਸਾਫ਼ ਹੈ, ਅਰਬਾਂ ਰੁਪਈਆ ਮੋਟਾ ਚੜਾਵਾ ਇਹਨਾਂ ਫੈਕਟਰੀਆਂ ਕਾਰਖਾਨਿਆਂ ਕੋਲੋਂ ਦਿੱਲੀ ਵਾਲੇ ਵੀ ਇਹ ਲੈਂਦੇ ਆ, ਸਰਕਾਰ ਵੀ ਲੈਂਦੀ ਹੈ। ਉਹ ਕਦੇ ਲੋਕਾਂ ਨੂੰ ਅੱਖਾਂ ਲੋਕਾਂ ਦੀਆਂ ਪੂੰਝਣ ਲਈ, ਠੰਡੀਆਂ ਕਰਨ ਲਈ, ਲੋਕ ਦਿਖਾਵਾ ਕਰਨ ਲਈ ਇੱਕ ਵਾਰੀ ਡਰਾਮਾ ਕਰਦੇ ਆ, ਪਰ ਇਹ ਕਦੇ ਵੀ ਇਹ ਜ਼ਹਿਰਾਂ ਬੰਦ ਨਹੀਂ ਹੋਣੀਆਂ।
ਜੇ ਕੱਲੀ ਨੀਤ ਹੋਵੇ ਨਾ ਤੇ ਤਾਂ ਵੀ ਸਰ ਸਕਦਾ ਸੀ, ਨੀਤੀ ਨਾ ਵੀ ਹੋਵੇ। ਪਰ ਬੜੀ ਦੁੱਖ ਦੀ ਗੱਲ ਆ ਕਿ ਸਰਕਾਰ ਕੋਲ ਦੋਨੇ ਚੀਜ਼ਾਂ ਹੈ ਨਹੀਂ। ਸੰਜੀਵ ਅਰੋੜੇ ਨੂੰ ਇੱਕ ਇੰਡਸਟਰੀ ਦਾ ਨੁਮਾਇੰਦਾ ਤੇ ਉਹਨੂੰ ਦੁੱਧ ਦੀ ਰਾਖੀ ਬਿੱਲੇ ਨੂੰ ਬਹਾਉਣ ਵਾਲੀ ਗੱਲ ਆ ਕਿ ਬੁੱਢੇ ਦਰਿਆ ਦੀ ਕਮੇਟੀ ਜਿਹੜੀ ਬਣਾਈ ਹੈ, ਉਹਦੀ ਜਿਹੜੀ ਜ਼ਿੰਮੇਵਾਰੀ ਆ ਸੰਜੀਵ ਅਰੋੜੇ ਨੂੰ ਦੇ ਦਿੱਤੀ। ਔਰ ਜਿਹੜੇ ਬੰਦੇ ਨੇ ਜਿੱਤਣ ਤੋਂ ਬਾਅਦ ਪਹਿਲਾ ਕੰਮ ਜਿਹੜਾ ਉਸ ਬੰਦੇ ਨੇ ਇਹ ਕੀਤਾ ਕਿ ਇੰਡਸਟਰੀ ਨੂੰ ਕਿਹਾ ਵੀ ਹੌਸਲਾ ਰੱਖੋ ਵੀ ਮੈਂ ਖੜਾ ਆ। ਇਹ ਸਾਰੇ ਪੰਜਾਬ ਦੇ ਲੋਕ ਸਮਝ ਲੈਣ ਵੀ ਸਰਕਾਰ ਕਿੱਧਰ ਨੂੰ ਤੁਰੀ ਹੈ। ਕੋਰਟ ਦੇ ਡੰਡੇ ਤੋਂ ਬਾਅਦ ਗੱਲੀਂ ਬਾਤੀਂ ਢਿੱਡ ਜਿਹੜਾ ਆ ਉਹ ਭਰਿਆ ਜਾ ਰਿਹਾ ਆ, ਪਰ ਲੋਕ ਰਾਏ ਛੱਡੋ, ਜਿਹੜੀ ਕੋਰਟ ਰਾਏ ਆਈ ਹੈ ਸਰਕਾਰ ਉਹਦੇ ਤੋਂ ਵੀ ਮੁਨਕਰ ਆ। ਦੂਸਰੀ ਵੱਡੀ ਗੱਲ, ਅੱਜ ਮੁੱਖ ਮੰਤਰੀ ਭਗਵੰਤ ਮਾਨ ਸੁਲਤਾਨਪੁਰ ਲੋਧੀ ਤੋਂ ਲਾਈਵ ਸੀ, ਉੱਥੋਂ ਬੁੱਢੇ ਦਰਿਆ ਤੋਂ ਉਹਨਾਂ ਨੇ ਕਿਹਾ ਵੀ ਹੁਣ ਮੈਂ ਇਹਦੇ ਤੇ ਕੰਮ ਕਰੂੰਗਾ। ਅੱਧੇ ਸਮੇਂ ਤੋਂ ਬਾਅਦ ਅਸੀਂ ਤੇ ਹੁਣ ਵੀ ਉਡੀਕਦੇ ਹਾਂ ਵੀ ਸ਼ਾਇਦ ਕੋਈ ਕੰਮ ਹੋਊਗਾ, ਤੇ ਉਹ ਕਹਿੰਦੇ ਕਿ ਬਾਬਾ ਜੀ ਲੱਗੇ ਹੋਏ ਆ। ਹੁਣ ਇੱਕ ਤੇ ਸਰਕਾਰਾਂ ਇਹ ਦੱਸ ਦੇਣ ਕਿ ਜਿਹੜਾ ਕੰਮ ਬਾਬਾ ਜੀ ਕਰਦੇ ਆ, ਉਹ ਲੱਖਾ ਜੀ ਨੇ ਦੱਸਿਆ ਕਿ ਕਿਵੇਂ ਉਹ ਗਾਰ ਥੱਲਿਓਂ ਕੱਢਦੇ ਆ ਤੇ ਪੱਤਣ ਜਿਹੜਾ ਖਰਾਬ ਹੋ ਜਾਂਦਾ, ਪਰ ਜਿਹੜਾ ਉਹ ਬਾਬਾ ਜੀ ਕੰਮ ਕਰਦੇ ਆ, ਇਹ ਸਰਕਾਰ ਇਹ ਦੱਸ ਦੇਵੇ ਕਿ ਉਹ ਪੰਜਾਬ ਸਰਕਾਰ ਦਾ ਕੰਮ ਹੈ ਕਿ ਕਾਰ ਸੇਵਾ ਹੈ। ਉਹਨਾਂ ਨੂੰ ਦੋਨੋਂ ਪਾਸੇ ਪ੍ਰਚਾਰਿਆ ਜਾਂਦਾ ਜਿੱਥੇ ਉਹਨਾਂ ਨੂੰ ਠੀਕ ਲੱਗੇ। ਦੂਸਰੀ ਜਿਹੜਾ ਸਾਡਾ ਆਬਜੈਕਸ਼ਨ ਹੈ, ਉਹ ਕਾਰ ਸੇਵਾ ਲਫ਼ਜ਼ ਤੋਂ ਵੀ ਆ। ਕਿਸੇ ਫੈਕਟਰੀ ਵਾਲੇ ਦਾ ਨਿੱਜੀ ਗੰਦ ਜਿਹੜਾ ਰੋਜ਼ ਦਰਿਆਵਾਂ ਦੇ ਵਿੱਚ ਸੁੱਟਿਆ ਜਾਂਦਾ ਆ, ਤੁਸੀਂ ਪੰਜਾਬ ਦੇ ਲੋਕਾਂ ਨੂੰ ਉਹ ਚੁੱਕਣ ਲਾਤਾ, ਇਹ ਕਾਰ ਸੇਵਾ ਨਹੀਂ ਹੁੰਦੀ। ਕਾਰ ਸੇਵਾ ਸਾਡੇ ਧਾਰਮਿਕ ਥਾਵਾਂ ਤੇ, ਸਾਡੇ ਸੋਮਿਆਂ ਤੇ ਅਸੀਂ ਉਹਨਾਂ ਦੇ ਰੱਖ ਰਖਾਵ ਦੇ ਲਈ ਕਰਦੇ ਹਾਂ। ਸਰਕਾਰ ਦੀ ਜ਼ਿੰਮੇਵਾਰੀ ਹੈ ਵੀ ਜਿਹੜਾ ਗੰਦ ਤੇ ਜ਼ਹਿਰਾਂ ਡਿੱਗਦੀਆਂ ਨੇ ਉਹਨੂੰ ਰੋਕੇ, ਨਾ ਕਿ ਪੈਸਾ ਇੰਡਸਟਰੀ ਕਮਾਵੇ ਤੇ ਜਿਹੜਾ ਉਹਦਾ ਕੰਮ ਆ ਉਹਦਾ ਗੰਦ ਚੱਕਣ ਪੰਜਾਬ ਦੇ ਲੋਕਾਂ ਨੂੰ ਲਾ ਦਿਓ ਤੇ ਮੁੜ ਕੇ ਉਹਨੂੰ ਧਾਰਮਿਕ ਰੰਗਤ ਦੇ ਕੇ ਉਹਨੂੰ ਕਾਰ ਸੇਵਾ ਕਹਿ ਦਿਓ।
ਐਨਜੀਟੀ ਦੇ ਵਿੱਚ ਬਾਈ ਜੁਲਾਈ ਦੀ ਹੈ ਤੇ ਉਹਨੂੰ ਲੈ ਕੇ ਹੁਣ ਸਰਕਾਰ ਵੀ ਆਪਣੀ ਹਲਚਲ ਦਿਖਾ ਰਹੀ ਹੈ। ਪਰ ਤੁਹਾਨੂੰ ਇਹ ਦੱਸ ਦਈਏ ਕਿ ਜਿਸ ਤਰ੍ਹਾਂ ਦੀ ਡਿਮਾਂਡ ਇੰਡਸਟਰੀ ਕਰਦੀ ਪਈ ਹੈ ਤੇ ਜਿਸ ਤਰ੍ਹਾਂ ਦੀ ਗੱਲਾਂ ਉੱਥੇ ਚੱਲ ਰਹੀਆਂ, ਜੋ ਸਾਨੂੰ ਪਤਾ ਲੱਗ ਰਹੀਆਂ ਕਿ ਇੰਡਸਟਰੀ ਕਹਿ ਰਹੀ ਹੈ ਕਿ ਸਾਨੂੰ ਇੱਕ ਲੋਅਰ budha darya ਬਣਾ ਕੇ ਦਿਓ। ਇਹਦੇ ਵਿੱਚ ਤੁਹਾਨੂੰ ਕਲੀਅਰ ਦੱਸ ਦਈਏ ਕਿ ਇਰੀਗੇਸ਼ਨ ਡਿਪਾਰਟਮੈਂਟ ਨੇ ਕਲੀਅਰਲੀ ਐਨਜੀਟੀ ਦੇ ਵਿੱਚ ਲਿਖ ਕੇ ਦਿੱਤਾ ਹੈ। ਈਵਨ ਪਹਿਲੇ ਡੀਸੀ ਆਫਿਸ ਦੇ ਵਿੱਚ ਵੀ ਉਹਨਾਂ ਦੀ ਲੈਟਰ ਪਹੁੰਚ ਚੁੱਕੀ ਸੀ, ਜਿਹੜੀ ਐਨਜੀਟੀ ਦੇ ਵਿੱਚ ਇੱਕ ਐਵੀਡੈਂਸ ਹੈ ਕਿ ਲੋਅਰ budha darya ਜਿਹੜਾ ਹੈਗਾ ਉਹ ਫਿਜ਼ੀਬਲ ਹੀ ਨਹੀਂ ਹੈਗਾ ਲੁਧਿਆਣੇ ਲਈ, ਤੇ ਜੇਕਰ ਉਹ ਬਣ ਗਿਆ ਤੇ ਆਸੇ-ਪਾਸੇ ਦੇ ਕਈ ਇਲਾਕਿਆਂ ਨੂੰ ਡੁਬੋ ਦੇਗਾ। ਇਸ ਲਈ ਇਹ ਜਿਹੜੀ ਡਿਮਾਂਡ ਜਿਹੜੀ ਸ਼ੁਰੂ ਤੋਂ ਹੀ ਇੱਕ ਪ੍ਰਪੋਜ਼ਲ ਸੀਗੀ, ਜਿਹਨੂੰ ਜਾਣ ਜਾਣ ਕੇ ਇੰਡਸਟਰੀ ਕਹਿੰਦੀ ਆਈ ਹੈ ਕਿ ਇਹ ਸਾਡੀ ਕਮਿਟਮੈਂਟ ਗਵਰਨਮੈਂਟ ਨੇ, ਪੰਜਾਬ ਗਵਰਨਮੈਂਟ ਨੇ ਕਮਿਟਮੈਂਟ ਕੀਤੀ ਸੀ, ਬਿਲਕੁਲ ਗਲਤ ਰਹੀ ਹੈ ਤੇ ਸਿਰਫ ਤੇ ਸਿਰਫ ਆਪਣਾ ਜਿਹੜਾ ਗੰਦ ਹੈ ਬੁੱਢੇ ਦਰਿਆ 'ਚ ਪਾ ਕੇ ਲੋਕਾਂ ਨੂੰ ਮਾਰਨ ਦਾ ਕੰਮ ਕਰਨ ਲਈ ਇੰਡਸਟਰੀ ਨੇ ਕੀਤਾ ਤੇ ਉਹਦੇ ਲਈ ਉਹਨਾਂ ਦੇ ਖਿਲਾਫ ਤਾਂ ਜੇ ਫਾਂਸੀ ਦੀ ਸਜ਼ਾ ਵੀ ਕਹੀ ਹੈ ਨਾ ਤੇ ਉਹ ਘੱਟ ਹੈਗੀ, ਕਿਉਂਕਿ ਲੱਖਾਂ ਲੋਕ ਇਹਦੇ ਤੋਂ ਪੀੜਿਤ ਹੋ ਚੁੱਕੇ ਨੇ। ਤੇ ਇਹਦੇ ਲਈ ਅਗਲੀ ਕਾਰਵਾਈ ਜਿਹੜੀ ਹੈਗੀ ਹੁਣ ਸਾਨੂੰ ਐਨਜੀਟੀ ਐਨਜੀਟੀ ਤੇ ਹੀ ਭਰੋਸਾ ਹੈ। ਪੰਜਾਬ ਸਰਕਾਰ ਤਾਂ ਇਹਨਾਂ ਨਾਲ ਇਹਨਾਂ ਦੇ ਨਾਲ ਖੜੀ ਨਜ਼ਰ ਆ ਰਹੀ ਹੈ। ਜਿਹੜਾ ਰੈਗੂਲੇਟਰੀ ਅਥਾਰਟੀ ਹੈ ਪੀਪੀਸੀਬੀ, ਉਹ ਵੀ ਇਹਨਾਂ ਦੇ ਨਾਲ ਹੀ ਖੜਾ ਹੈ ਤੇ ਉਹ ਵੀ ਉੱਥੇ ਜਿਹੜੇ ਇਹਨਾਂ ਨੇ ਜਵਾਬ ਜਿਹੜੇ ਦਿੱਤੇ ਆ ਪੀਪੀਸੀਬੀ ਨੇ, ਤੁਹਾਨੂੰ ਦੱਸ ਦਈਏ ਕਿ ਉਹਦੇ ਵਿੱਚ ਜਿਹੜੇ ਕਾਨੂੰਨ ਦੀਆਂ ਗੱਲਾਂ ਕਰਦੇ ਨੇ, ਉਹਦੇ ਵਿੱਚੋਂ ਜਿਹੜੀ ਚੀਜ਼ ਉਹਨਾਂ ਨੂੰ ਪਸੰਦ ਆਂਦੀ ਉਨੀ ਕੁ ਚੱਕ ਕੇ ਐਨਜੀਟੀ ਦੇ ਵਿੱਚ ਦਿਖਾ ਰਹੇ ਨੇ। ਇਨਕੰਪਲੀਟ ਸੈਂਟੈਂਸ ਪੀਪੀਸੀਬੀ ਜਿਹੜਾ ਐਨਜੀਟੀ ਦੇ ਵਿੱਚ ਪੇਸ਼ ਕਰ ਰਿਹਾ, ਜਿਹਦੇ ਕਰਕੇ ਸਾਫ਼ ਪਤਾ ਲੱਗਦਾ ਹੈ ਕਿ ਪੀਪੀਸੀਬੀ ਕਿੰਨੀ ਤਰੀਕੇ ਨਾਲ ਜਿਹੜਾ ਇੰਡਸਟਰੀ ਨਾਲ ਮਿਲਿਆ ਹੋਇਆ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸਾਨੂੰ ਉਮੀਦ ਹੈ ਕਿ ਬਾਈ ਤਰੀਕ ਨੂੰ ਐਨਜੀਟੀ ਜਿਹੜੇ ਸਾਡੇ ਵੱਲੋਂ ਕੰਟੈਂਪਟ ਲਗਾਈ ਗਈ ਹੈ, ਉਹਦੇ ਤੇ ਪੀਪੀਸੀਬੀ ਦੀ ਚੰਗੀ ਖਿਚਾਈ ਹੋਏਗੀ। ਤੇ ਸਾਡੀ ਸਾਨੂੰ ਇਹ ਵੀ ਉਮੀਦ ਹੈ ਕਿ ਹੋ ਸਕੇ ਤਾਂ ਜੇ ਵਾਹਿਗੁਰੂ ਨੇ ਚਾਹਿਆ ਤਾਂ ਡੈਫੀਨੇਟਲੀ ਕ੍ਰਿਮੀਨਲ ਪ੍ਰੋਸੀਡਿੰਗ ਜਿਹੜੀਆਂ ਹੈਗੀਆਂ ਪੀਪੀਸੀਬੀ ਦੇ ਅਫਸਰਾਂ ਦੇ ਖਿਲਾਫ ਹੋਣਗੀਆਂ। ਤੇ ਸਾਨੂੰ ਇਹ ਹੈ ਕਿ ਲੋਕਾਂ ਦਾ ਸਾਥ ਜਿਹੜਾ ਇਦਾਂ ਹੀ ਮਿਲਦਾ ਰਹੇ ਤੇ ਲੋਕਾਂ ਨੂੰ ਇਹ ਹੈ ਕਿ ਆਪਣੀ ਉਹ ਆਪਣੇ ਹੱਕ ਦੇ ਲਈ, ਆਪਣੇ ਫੰਡਾਮੈਂਟਲ ਰਾਈਟ ਲਈ ਅੱਗੇ ਆਉਣਾ ਪਏਗਾ, ਤਾਂ ਹੀ ਤੁਹਾਨੂੰ ਜਿਹੜਾ ਆਪਣੀ ਸਾਫ਼ ਸਿਹਤ ਦਾ ਤੇ ਸਾਫ਼ ਹਵਾ ਵਾਤਾਵਰਨ ਦਾ ਇਹ ਜਿਹੜਾ ਹੱਕ ਮਿਲ ਸਕੇਗਾ। ਧੰਨਵਾਦ।